ਜਿਹੜੀ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਕੀਤੀ ਜਾ ਰਹੀ ਹੈ, ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਕਿਉਂਕਿ ਜਿਹਦੇ ਵਿੱਚ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ, ਜਿਹੜੀਆਂ ਸਾਡੀਆਂ ਸਾਰੀਆਂ ਹੀ ਮੰਗਾਂ ਹੁਣ ਤੱਕ, ਜਿਵੇਂ ਕਿ ਫਗਵਾੜਾ ਮਿਲ ਦਾ, ਹੋਰ ਜਿੰਨੀਆਂ ਵੀ ਮੁਸ਼ਕਲਾਂ, ਉਹ ਸਾਰੀਆਂ ਉਹਦੇ ਸੰਬੰਧ ਦੇ ਵਿੱਚ ਇਹ ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੇ ਤੌਰ ਤੇ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਮੁੱਚੀ ਲੀਡਰਸ਼ਿਪ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅਹ, ਸਰਦਾਰ ਸਰਵਣ ਸਿੰਘ ਜੀ ਪੰਧੇਰ ਤੇ ਉਹਨਾਂ ਦੀ ਟੀਮ ਸਾਂਝੇ ਤੌਰ ਤੇ ਬੈਠੇ ਹੈ। ਸੋ ਇਹ ਅੱਜ ਦੀ ਪ੍ਰੈਸ ਕਲੱਬ ਨੂੰ ਸੰਬੋਧਨ ਕਰਨਗੇ।
ਦੇ ਨਾਲ ਜਿਹੜੀ ਜੁੜੀ ਹੋਈ ਸਾਡਾ ਮਸਲਾ ਵਾ ਗੰਨੇ ਵਾਲਾ, ਕਿ ਜਿਹੜੀ ਫਗਵਾੜਾ ਮਿਲ ਆ, ਉਹਦਾ ਪਿਛਲੇ ਲੰਮੇ ਸਮੇਂ ਤੋਂ ਅਠਾਈ ਕਰੋੜ ਰੁਪਈਆ ਬਚਿਆ ਹੋਇਆ ਵਾ।
ਹਾਂ ਜੀ। ਕੀਮਤ ਜਿਹੜੀ ਹੈ, ਉਹ ਵੀ ਅਸੀਂ ਡਿਮਾਂਡ ਕਰਦੇ ਹਾਂ ਭਈ ਅਹ ਪੱਚੀ ਰੁਪਏ ਸੈਂਟਰ ਨੇ ਪਾਏ ਨੇ, ਸੋ ਉਹਦੇ ਮੁਤਾਬਕ ਸਾਡਾ ਜਿਹੜਾ ਗੰਨੇ ਦਾ ਰੇਟ ਆ ਉਹ ਵਧਾਇਆ ਜਾਵੇ, ਕਿਉਂਕਿ ਲਾਗਤ ਮੁੱਲ ਹਰ ਸਾਲ ਵਧਦਾ, ਪਰ ਗੰਨੇ ਦਾ ਰੇਟ ਜਿਹੜਾ ਆ ਉਹ ਸਰਕਾਰਾਂ ਜਦੋਂ ਸੜਕਾਂ ਤੇ ਧਰਨੇ ਪ੍ਰਦਰਸ਼ਨ ਹੁੰਦੇ ਫਿਰ ਇਹ ਵਧਾਉਂਦੀਆਂ। ਸੋ ਗੰਨੇ ਦਾ ਰੇਟ ਵੀ ਜਿਹੜਾ ਉਹ ਵੀ ਵਧਾਇਆ ਜਾਵੇ। ਹਾਂਜੀ, ਹੁਣ ਤੁਸੀਂ ਦਿਓ ਜੀ ਸਵਾਲ।
ਪਰਾਲੀ ਸਾੜਨ ਦੇ ਮੁੱਦੇ ਨੂੰ ਤੁਸੀਂ ਬਹੁਤ ਬਹੁਤ ਉਛਾਲਦੇ ਹੋ, ਧੂੰਏਂ ਦੇ ਨਾਲ ਜਿਹੜੇ ਹਾਦਸੇ ਵਾਪਰਦੇ ਨੇ, ਉਸ ਬਾਰੇ ਤੁਹਾਡਾ ਕੀ ਕਹਿਣਾ?
ਠੀਕ ਹੈ, ਅਸੀਂ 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 ਨਹੀਂ ਚਾਹੁੰਦੇ ਵੀ ਧੂਏ ਨਾਲ, ਦੇਖੋ ਐਸ ਸਮੇਂ ਤਾਂ ਖਾਸ ਕਰਕੇ ਜਿਹੜਾ ਸਾਈਡ ਵਾਲਾ ਧੂਆਂ ਵਾ, ਇਹ ਖਾਸ ਕਰਕੇ ਜਦੋਂ ਆਪਾਂ ਕਣਕ ਦੀ ਵਾਢੀ ਕਰਦੇ ਹਾਂ ਉਦੋਂ ਇਹ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ। ਪਰਾਲੀ ਵਾਲੇ ਇਸ਼ੂ ਨੂੰ ਬਾਹਲੀਆਂ ਨਹੀਂ ਆਉਂਦੀਆਂ। ਕਿ ਅਸੀਂ ਤਾਂ ਆਪਣੇ ਵੱਲੋਂ ਅਪੀਲ ਕਰਦੇ ਵੀ ਜਦੋਂ ਵੀ ਕਿਸਾਨ ਅੱਵਲ ਤੇ ਅੱਗ ਨਾ ਲਾਵੇ, ਜੇ ਲੋੜ ਪੈਂਦੀ ਆ ਤੇ ਜਦੋਂ ਸੜਕ ਦੇ ਨੇੜੇ ਜਿਹੜਾ ਕੋਈ ਖੇਤ ਹੈਗਾ ਉਹ ਉਦੋਂ ਲਾਵੇ ਜਦੋਂ ਹਵਾ ਜਿਹੜੀ ਆ ਉਹ ਸੜਕ ਵਾਲੇ ਪਾਸੇ ਨਾ ਹੋਵੇ। ਔਰ ਜੇ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਅਸੀਂ ਉਹਦਾ ਸਮਰਥਨ ਨਹੀਂ ਕਰਦੇ ਹੈਗੇ, ਨਾ ਕਿਸਾਨ ਨਾਲ ਖੜਦੇ ਹੈਗੇ ਵੀ ਇਹ ਠੀਕ ਨਹੀਂ ਹੈਗਾ, ਸਾਨੂੰ ਅਜਿਹੀ ਘਟਨਾ ਤੋਂ ਬਚਣਾ ਚਾਹੀਦਾ।
ਜਿਹੜੀਆਂ ਰੈਡ ਐਂਟਰੀ ਹੁੰਦੀਆਂ ਨੇ, ਉਹਦੇ ਲੌਂਗ ਟਰਮ ਕੰਸੀਕੁਐਂਸਸ ਨੇ ਕਾਫੀ ਲੋਕ ਉਹ ਜਿੱਦਾਂ ਇੱਕ ਇਹ ਹੈ ਪਾਸਪੋਰਟ ਹੋ ਗਿਆ ਜਾਂ ਹੋਰ ਐਡਮਿਟ ਪਾਸਪੋਰਟ ਹੋ ਗਿਆ, ਉਹਦੇ ਤੇ ਵੀ ਤੁਹਾਡਾ ਕੁਝ ਹੈਗਾ ਮਤਲਬ ਕਿ ਉਹ ਕੀਤਾ?
ਹਾਂ।
ਉਹ ਕ੍ਰਿਟਿਸਾਈਜ਼ ਤਾਂ ਕਰਤਾ, ਪਰ ਉਸ ਤੋਂ ਅਗਾਂਹ।
ਨਹੀਂ ਨਹੀਂ ਦੇਖੋ, ਅਸੀਂ ਤੇ ਕਹਿੰਦੇ ਆ ਵੀ ਦੇਖੋ, ਰੈੱਡ ਐਂਟਰੀ ਦੇ ਪਿੱਛੇ ਤਾਂ ਸਰਕਾਰ ਦਾ ਕੋਈ ਨਾ ਕੋਈ ਲੌਜਿਕ ਹੈਗਾ ਨਾ। ਉਹ ਸਮਝਦੀ ਆ ਵੀ ਰੈੱਡ ਐਂਟਰੀ ਕਿਸਾਨ ਦੀ ਪਾ ਦਾਂਗੇ, ਇਹਨੂੰ ਗਾਂਹ ਖੱਜਲ ਖਰਾਬ ਕਰਾਂਗੇ ਤਾਂ ਇਹ ਜਿਹੜਾ ਵਾ ਗਾਂਹ ਪਰਾਲੀ ਨੂੰ ਅੱਗ ਨਹੀਂ ਲਾਊਗਾ, ਜਿਹੜਾ ਉਹਨਾਂ ਕੋਲੇ ਲੌਜਿਕ ਆ। ਅਸੀਂ ਕਹਿੰਦੇ ਆ ਵੀ ਤੁਸੀਂ ਕਿਸੇ ਚੀਜ਼ ਨੂੰ ਜ਼ਬਰਦਸਤੀ ਜ਼ੋਰ ਨਾਲ ਹੱਲ ਨਾ ਕਰੋ।
ਨਹੀਂ, ਪਰ ਮੰਨ ਲਓ ਕਿਸਾਨ ਨੇ ਕੋਈ ਨੂੰ ਉਹ ਤੁਸੀਂ ਪਨਿਸ਼ ਇਸ ਤਰੀਕੇ ਨਾਲ ਕਰ ਰਹੇ ਹੋ। ਹੁਣ ਤੁਸੀਂ ਕਿਹਾ ਵੀ ਅਹ, ਅਸੀਂ ਕਰਦੇ ਹਾਂ ਦੋ ਪਰਸੈਂਟ ਤੇ ਇਕਵੰਜਾ ਪਰਸੈਂਟ ਕਰਦੀ ਹੈ ਇੰਡਸਟਰੀ, ਉੱਥੇ ਵੀ ਕੋਈ ਇੱਦਾਂ ਦਾ ਲਾਗੂ ਕਰਦੇ ਆ?
ਨਹੀਂ, ਦੁੱਖ ਵਾਲੀ ਗੱਲ ਆ। ਦੇਖੋ, ਇਹੀ ਦੁੱਖ ਵਾਲੀ ਗੱਲ ਆ ਵੀ ਸਾਡੇ ਸਾਹਮਣੇ ਲੁਧਿਆਣੇ ਦਾ ਰੌਲਾ ਬਹੁਤ ਪੈਂਦਾ, ਅੰਮ੍ਰਿਤਸਰ ਦੇ ਵਿੱਚ ਅਜਿਹੀ ਇੱਕ ਅਮਰ ਕਲਰ ਫੈਕਟਰੀ ਲੱਗੀ ਹੋਈ ਆ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਅਸੀਂ ਦਾਅਵਾ ਸੀਗਾ ਵੀ ਅਸੀਂ ਜਿਹੜੀਆਂ ਪੁਰਾਣੀਆਂ ਬੰਦ ਪਈਆਂ ਮਿੱਲਾਂ ਉਹ ਵੀ ਚਲਾਵਾਂਗੇ, ਬਕਾਇਆ ਨਹੀਂ ਰਹਿਣ ਦਿਆਂਗੇ ਤੇ ਬਕਾਇਦਾ ਜਿਹੜੀ ਗੰਨਾ ਦੀ ਫਸਲ ਆ ਤੇ ਗਾਂਹ ਗੰਨੇ ਦੀ ਫਸਲ ਤੋਂ ਬਣੀ ਹੋਈ ਇੰਡਸਟਰੀ, ਉਹਦਾ ਰਿਵਾਈਵਲ ਕਰਾਂਗੇ। ਉਹ ਚ ਅਸਫਲ ਰਹੇ ਆ। ਜੋ ਕੁਝ ਮੇਰੇ ਕੋਲ ਜਾਣਕਾਰੀ ਆ ਵੀ ਜਿਹੜੀ ਫਗਵਾੜਾ ਮਿੱਲ ਆ, ਇਹਨਾਂ ਦੀ ਪ੍ਰਾਪਰਟੀ ਅਟੈਚਮੈਂਟ ਦੋ ਹਜ਼ਾਰ ਵੀਹ ਦੇ ਵਿੱਚ ਕੰਟੈਕਟ ਹੋਇਆ ਹੋਇਆ ਵਾ। ਫਿਰ ਜਦੋਂ ਇਹ ਪੱਕਾ ਹੋ ਗਿਆ ਔਰ ਮੌਜੂਦਾ ਸਰਕਾਰ ਦੇ ਖੇਤੀਬਾੜੀ ਮੰਤਰੀ ਨਾਲ ਦੋ ਨਵੰਬਰ ਆ ਪਿਛਲੇ ਸਾਲ ਸਮਝੌਤਾ ਹੋ ਗਿਆ ਸੀਗਾ ਵੀ ਆ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਇਹ ਜਿਹੜਾ ਵਾ ਮਸਲੇ ਦਾ ਹੱਲ ਕਰ ਦਿੱਤਾ ਜਾਊਗਾ। ਤਾਂ ਫਿਰ ਸਮਝ ਨਹੀਂ ਆਉਂਦੀ ਵੀ ਗੁਰਜੀਤ ਰਾਣਾ ਜੀ ਜਿਹੜੇ ਇਸ ਵੇਲੇ ਇਸ ਵੇਲੇ ਫਗਵਾੜਾ ਮਿੱਲ ਨੂੰ ਚਲਾ ਰਹੇ ਨੇ, ਵੀ ਉਹ ਸਰਕਾਰ ਉਹਨਾਂ ਦੀ ਆ ਜਾਂ ਅਸੀਂ ਪਹਿਲੋਂ ਵੀ ਕਹਿੰਦੇ ਰਹੇ ਵੀ ਸਰਕਾਰਾਂ ਸਰਮਾਏਦਾਰਾਂ ਦੀਆਂ ਹੁੰਦੀਆਂ, ਸਰਮਾਏਦਾਰ ਚਲਾਉਂਦੇ ਆ। ਹੁਣ ਪੱਕਾ ਲੱਗ ਗਿਆ ਵੀ ਸਰਮਾਏਦਾਰ ਇਕੱਲੇ ਕਾਂਗਰਸ ਪਾਰਟੀ ਨਾਲ ਨਹੀਂ ਹੈਗੇ, ਸਾਰੀਆਂ ਪਾਰਟੀਆਂ ਨੂੰ ਪਿਆਰੇ ਹੈਗੇ ਆ ਔਰ ਸਾਰੀਆਂ ਪਾਰਟੀਆਂ ਨੂੰ ਡੋਮੀਨੇਟ ਕਰਦੇ ਆ। ਤੇ ਕੀ ਦੇਸ਼ ਦਾ ਸੰਵਿਧਾਨ, ਕਾਨੂੰਨ, ਲਾਅ ਐਂਡ ਆਰਡਰ ਕੀ ਗੁਰਜੀਤ ਰਾਣਾ ਜੀ ਦੀ ਮਿੱਲ ਤੇ ਲਾਗੂ ਨਹੀਂ ਹੁੰਦਾ ਹੈਗਾ? ਜੇ ਵਾਕਿਆ ਹੀ ਕਾਨੂੰਨ ਅਨੁਸਾਰ ਸਮਝੌਤੇ ਹੋਏ ਹੋਏਗੇ ਆ, ਲੀਗਲੀ ਤੌਰ ਤੇ ਕਿਸਾਨ ਸੱਚੇ ਆ। ਤੁਸੀਂ ਦੇਖੋ ਕਿਸਾਨਾਂ ਦੀਆਂ ਕੁਰਕੀਆਂ ਗ੍ਰਿਫਤਾਰੀਆਂ ਕਿਵੇਂ ਹੁੰਦੀਆਂ, ਬੈਂਕਾਂ ਵਾਲੇ ਕਿਵੇਂ ਚੜ੍ਹ ਕੇ ਆਉਂਦੇ ਆ, ਕਿਵੇਂ ਜਬਰੀ ਸਾਡੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ। ਜਿੱਥੇ ਸਾਡਾ ਹੱਕ ਮਰਦਾ ਵਾ, ਜਿੱਥੇ ਸਾਡਾ ਇੰਨੇ ਪੈਸੇ ਅਠਾਈ ਕਰੋੜ ਰੁਪਈਆ ਬਕਾਇਆ ਖੜਾ ਕਿਸੇ ਵੱਲ, ਤਾਂ ਉਹਦੇ 'ਚ ਸਮਾਂ ਦੇ ਕੇ ਸਮਝੌਤਾ ਕਰਕੇ, ਸਗੋਂ ਪੰਜਾਬ ਸਰਕਾਰ ਸਮਝੌਤਾ ਕਰਕੇ ਬਾਰ-ਬਾਰ ਐਗਰੀਮੈਂਟ ਕਰਕੇ ਮੁੱਕਰਦੀ ਆ, ਤਾਂ ਇਹ ਮੈਨੂੰ ਲੱਗਦਾ ਬਹੁਤ ਮਾੜੀ ਗੱਲ ਹੈਗੀ ਆ। ਔਰ ਤੁਸੀਂ ਇਕੱਲਾ ਇਹ ਹੀ ਨਹੀਂ ਕਰ ਰਹੇ, ਤੁਸੀਂ ਜਿਹੜੀ ਜਿਹੜੀ ਤੁਸੀਂ ਨਵੀਂ ਖੇਤੀ ਪਾਲਿਸੀ ਲੈ ਕੇ ਆ ਰਹੇ ਜੇ, ਉਹ ਚ ਕਹਿੰਦੇ ਹੋ ਵੀ ਖੇਤੀ ਵਿਭਿੰਨਤਾ ਲੈ ਕੇ ਆਉਣੀ, ਹੀਅਰਿੰਗ ਹੁੰਦੀ, ਉਵੇਂ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ ਹੈਗੇ। ਅਸੀਂ ਚਾਹੁੰਦੇ ਆ ਵੀ ਜਿਹੜੀਆਂ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ ਵੀ ਪੰਜ ਕਿੱਲੇ ਤੋਂ ਪੰਜ ਕਿੱਲੇ ਤੋਂ ਹੇਠਾਂ ਤੇ ਪੰਜ ਕਿੱਲੇ ਤੋਂ ਉੱਪਰ ਵਾਲੇ ਨੂੰ ਪੰਜ ਤੇ ਪੰਦਰਾਂ ਹਜ਼ਾਰ ਚ ਮਸ਼ੀਨਰੀ ਦੇ ਦਿਓ। ਅਸੀਂ ਅਸੀਂ ਤਾਂ ਕਿਹਾ ਪਰਾਲੀ ਪਈ ਰਹਿਣ ਦੇ ਨੇ ਖੇਤਾਂ 'ਚ, ਤੁਸੀਂ ਚੱਕ ਕੇ ਲੈ ਜਾਓ, ਇਹਦਾ ਕੋਈ ਹੱਲ ਕਰ ਦਿਓ। ਸਾਡੀ ਮਜਬੂਰੀ ਆ, ਹੋਰ ਕੋਈ ਮਾਝੇ ਵਰਗਾ ਜਿਹੜਾ ਖੇਤਰ ਹੈ ਜਿੱਥੇ ਕਮਰਸ਼ੀਅਲ ਦੁਆਬਾ ਵੀ ਹੈਗਾ ਸਬਜ਼ੀਆਂ ਲਈ। ਜਿੱਥੇ ਕਮਰਸ਼ੀਅਲ ਕ੍ਰੌਪਸ ਬੀਜੀਆਂ ਜਾਣੀਆਂ, ਉੱਥੇ ਪਰਾਲੀ ਵਾਲਾ ਮਸਲਾ ਬਹੁਤ ਗੰਭੀਰ ਹੋ ਜਾਂਦਾ। ਇਹ ਇਹ ਅੱਗ ਲਾਇਆਂ ਤੋਂ ਬਗੈਰ ਚੱਲਦਾ? ਜੇ ਕੋਈ ਸਰਕਾਰ ਹੱਲ ਕਰ ਦੇਵੇ, ਚੰਗੀ ਗੱਲ ਹੈ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ, ਸਾਰੇ ਪੰਜਾਬ ਦੇ ਕਿਸਾਨਾਂ ਤੇ ਪਈ ਕੇਸ ਪਾ ਦਿਓ। ਜੇ ਕੇਸ ਪਾਇਆ ਤੁਹਾਡਾ ਪਰਾਲੀ ਵਾਲਾ ਮਸਲਾ ਹੱਲ ਹੁੰਦਾ ਤੇ ਪਾ ਕੇ ਦੇਖ ਲਓ। ਹੁਣ ਕੇਸ ਪਾਇਆ, ਰੈੱਡ ਐਂਟਰੀ ਕਰਿਆ, ਮਸਲੇ ਦਾ ਹੱਲ ਤਾਂ ਹੋਣਾ ਨਹੀਂ। ਤੁਸੀਂ ਮਸਲੇ ਦੇ ਹੱਲ ਵਾਲੇ ਪਾਸੇ ਜਾਓ, ਲੋਕਾਂ ਨੂੰ ਡਰਾ ਧਮਕਾ ਕੇ ਮਸਲੇ ਹੱਲ ਨਹੀਂ ਹੁੰਦੇ। ਹਾਂ, ਤੁਸੀਂ ਉਹਦਾ ਪ੍ਰਚਾਰ ਕਰ ਲਓ, ਤੁਸੀਂ ਸਮਝਾ ਲਓ ਕਿਸਾਨਾਂ ਨੂੰ, ਤੁਸੀਂ ਕੋਈ ਹੱਲ ਲੱਭ ਲਓ, ਠੀਕ ਹੈਗਾ ਵਾ। ਔਰ ਲਾਸਟ ਮੇਰੀ ਬੇਨਤੀ ਸੀ ਵੀ ਜਿਵੇਂ ਕੇਂਦਰ ਸਰਕਾਰ ਜਿਵੇਂ ਕਹਿੰਦੀ ਸੀ ਵੀ ਪੀਸਫੁਲੀ ਢੰਗ ਨਾਲ, ਜਿਵੇਂ ਖੱਟੜ ਸਾਹਿਬ ਪਿਛਲੇ ਦਿਨੀ ਬੋਲਦੇ ਰਹੇ ਨੇ ਵੀ ਸੜਕ ਨੂੰ ਹੱਕ ਹੈਗਾ। ਮੈਂ ਸਵਾਲ ਕਰਦਾ ਵੀ ਵਾਂਗਚੁਕ ਜਿਹੜਾ ਲਦਾਖ ਤੋਂ ਚੱਲਿਆ, ਉਹਦਾ ਪੀਸਫੁਲੀ ਅੰਦੋਲਨ ਸੀ, ਹੁਣ ਦਿੱਲੀ ਪਹੁੰਚਣਾ ਸੀ। ਕੱਲ ਹੀ ਰੌਲਾ ਪਾਤਾ ਵੀ ਇਨਪੁਟਸ ਆ ਗਈਆਂ ਨੇ ਵੀ ਸਟੇਟ ਨੇੜੇ ਨੀਅਰ ਸਟੇਟ ਦੇ ਇਲੈਕਸ਼ਨਾਂ ਨੇ, ਵੀ ਕੋਈ ਸ਼ਰਾਰਤੀ ਵੜ ਰਹੇ ਨੇ, ਉਹਨੂੰ ਕੱਲ ਡਿਟੇਨ ਕੀਤਾ ਗਿਆ। ਇੱਕ ਤੁਰਿਆ ਜਾ ਰਿਹਾ ਬੰਦਾ ਆਪਣੇ ਸਟੇਟ ਲਈ ਇਹ ਕਹਿ ਰਿਹਾ ਵੀ ਜਿਹੜੀ ਤੁਹਾਡਾ ਵਿਕਾਸ ਮਾਡਲ ਆ, ਉਹਦੇ ਨਾਲ ਸਾਡੇ ਲਦਾਖ ਦੇ ਵਿੱਚ ਕੁਦਰਤੀ ਨੈਚੁਰਲ ਰਿਸੋਰਸਾਂ ਤੋਂ ਨੁਕਸਾਨ ਹੋ ਰਿਹਾ ਤੇ ਆਪਣੀਆਂ ਮੰਗਾਂ ਲੈ ਕੇ ਜਾ ਰਿਹਾ, ਤੁਸੀਂ ਕਿਵੇਂ ਕਹਿ ਸਕਦੇ ਹੋ? ਤੇ ਲਦਾਖੀ ਜਿੰਨੇ ਵੀ ਵਿਦਿਆਰਥੀ ਨੇ ਦਿੱਲੀ ਦੇ ਵਿੱਚ, ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ। ਤਾਂ ਕੇਂਦਰ ਨੰਗਾ ਚਿੱਟਾ ਇਸ ਵੇਲੇ ਜੰਮੂ ਕਸ਼ਮੀਰ 'ਚ ਇਲੈਕਸ਼ਨਾਂ ਨੇ। ਜੇ ਇਸ ਵੇਲੇ ਨੰਗਾ ਚਿੱਟਾ ਲੋਕਾਂ ਨੂੰ ਪੀਸਫੁਲੀ ਜਿਹੜਾ ਅੰਦੋਲਨ ਕਰਨ ਦੇ ਅਧਿਕਾਰ ਕੁਚਲ ਰਿਹਾ, ਤੇ ਉਹ ਕਿਸਾਨਾਂ ਮਜ਼ਦੂਰਾਂ ਤੇ ਕਦੋਂ ਸਕੇ ਸੀਗੇ? ਉਹਨਾਂ ਕਿਸਾਨਾਂ ਮਜ਼ਦੂਰਾਂ ਤੋਂ ਰੱਜ ਕੇ ਬਾਰਡਰਾਂ ਤੇ ਕੁੱਟਿਆ ਔਰ ਰੱਜ ਕੇ ਉਹਨਾਂ ਤੇ ਤਸ਼ੱਦਦ ਕੀਤਾ। ਇਸ ਕਰਕੇ ਕਹਿੰਦੇ ਸੀ ਵੀ ਮੋਦੀ ਸਰਕਾਰ ਕੋ ਕੋਈ ਵੀ ਜਮਹੂਰੀ ਢੰਗ ਨਾਲ ਰੋਸ ਪ੍ਰੋਟੈਸਟ ਕਰਨ ਦਾ ਅਸੀਂ ਨਹੀਂ ਸਮਝਦੇ ਹੈਗੇ ਵੀ ਉਹ ਅਧਿਕਾਰ ਦੇ ਰਹੇ ਨੇ। ਹਾਂ, ਕੋਈ ਤਬਕਾ ਤਗੜਾ ਵਾ, ਜ਼ੋਰ ਨਾਲ ਲੜਾਈ ਲੜ ਕੇ ਆਪਣੇ ਮਸਲਿਆਂ ਦਾ ਹੱਲ ਕਰ ਲਵੇ। ਮੈਂ ਇੰਨਾ ਕਹਿਣਾ ਸੀ, ਧੰਨਵਾਦ। ਤਿੰਨ ਦਿਨਾਂ ਚ ਆਊਗਾ, ਜੇ ਨਾ ਰੁਕਿਆ ਫਿਰ ਭਾਈ ਪੰਜਾਬ ਜਾਮ ਹੋਊਗਾ, ਔਰ ਪੰਜਾਬ ਜਾਮ ਵਾਸਤੇ ਕੇਂਦਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਤੁਹਾਨੂੰ ਪਤਾ, ਦੇਖੋ, ਸਾਡੇ ਨਾਲ ਕੇਂਦਰ ਜਮਾ ਸਾਨੂੰ ਮਾਰਨ ਵਾਲੀਆਂ ਗੱਲਾਂ ਕਰਦਾ, ਖਤਮ ਕਰਨ ਵਾਲੀਆਂ ਗੱਲਾਂ ਕਰਦਾ, ਕਿਉਂਕਿ ਪੰਜਾਬੀ ਅੰਦੋਲਨ ਕਰ ਰਹੇ ਆ। ਸਾਰਾ ਕ੍ਰਾਈਸਿਸ ਝੋਨੇ ਵਾਲਾ ਵੀ ਉਹਦਾ ਉਹਨਾਂ ਦਾ ਕ੍ਰੀਏਟ ਕੀਤਾ ਹੋਇਆ। ਬਾਸਮਤੀ ਹਿੰਦੁਸਤਾਨ ਵਿੱਚ ਨਾ ਤਾਂ ਇਹ ਬਹੁਤੀ ਵਿਕਦੀ ਆ, ਨਾ ਇਹਦੇ ਬਾਜ਼ਾਰਾਂ ਵਿੱਚ ਇਹਦੇ ਖਪਤਕਾਰ ਆ। ਜ਼ਿਆਦਾਤਰ ਖਪਤ ਆ ਇਹਦੀ ਵਿਦੇਸ਼ਾਂ ਵਿੱਚ, ਖਾਸ ਕਰਕੇ ਮਿਡਲ ਈਸਟ ਦੇ ਵਿੱਚ ਹੁੰਦੀ ਆ। ਔਰ ਬਾਸਮਤੀ ਦੁਨੀਆ ਦੇ ਵਿੱਚ ਇਕੱਲੇ ਦੋ ਪੰਜਾਬ ਆ, ਸਾਡੇ ਵਾਲਾ ਪੰਜਾਬ ਤੇ ਪਾਕਿਸਤਾਨ ਦਾ ਪੰਜਾਬ, ਉੱਥੇ ਇਹ ਪੈਦਾ ਹੁੰਦੀ ਸਪੈਸ਼ਲ ਚੀਜ਼। ਔਰ ਐਤਕੀ ਇਹਦੀ ਕੌਮਾਂਤਰੀ ਮੰਡੀ ਵਿੱਚ ਡਾਲਰ ਦੀ ਕੀਮਤ ਵੀ ਵਧੀ ਸੀ, ਇਹ ਡਾਲਰ ਕਮਾ ਕੇ ਦਿੰਦੀ ਆ। ਤਾਂ ਕੇਂਦਰ ਦੀ ਬੇਰੁਖੀ ਕਰਕੇ ਔਰ ਪੰਜਾਬ ਸਰਕਾਰ ਦੀ ਬੇਰੁਖੀ ਕਰਕੇ ਇਸ ਵੇਲੇ ਮੰਡੀਆਂ 'ਚ ਭਾਅ ਪੰਜਾਹ ਪਰਸੈਂਟ ਕ੍ਰਾਈਸਿਸ ਕਰਕੇ ਨੇ। ਤਾਂ ਇਹ ਫਿਰ ਮੈਂ ਕਹਿਣਾ, ਜਿਹੜੀ ਖੇਤੀ ਵਿਭਿੰਨਤਾ ਦੀ ਗੱਲ ਕਰ ਰਹੇ ਨੇ, ਫਿਰ ਇਹ ਵੀ ਇਹ ਖੇਤੀ ਪਾਲਿਸੀ ਵਿੱਚ ਵੀ ਭਾਈ ਜਿਹੜੀਆਂ ਫਸਲਾਂ ਖੇਤੀ ਵਿਭਿੰਨਤਾ ਦੇ ਦਾਇਰੇ 'ਚ ਆ ਰਹੀਆਂ, ਉਹਨਾਂ ਨੂੰ ਤੁਸੀਂ ਖਤਮ ਕਰ ਰਹੇ ਜੇ, ਤਾਂ ਫਿਰ ਝੋਨੇ ਕਣਕ ਚੋਂ ਕਿਸਾਨ ਕਦੀ ਵੀ ਨਿਕਲ ਨਹੀਂ ਪਾਊਗਾ। ਇਸ ਕਰਕੇ ਉਹਦੀ ਵੀ ਮੰਗ ਕਰਦੇ ਹਾਂ ਵੀ ਉਹਦੀਆਂ ਕੀਮਤਾਂ ਸਥਿਰ ਕੀਤੀਆਂ ਜਾਣ, ਜੋ ਬਣਦਾ ਰੇਟ ਹੈ ਸਾਨੂੰ ਮੰਡੀ। ਜੇ ਪਿਛਲੇ ਸਾਲ ਪੈਂਤੀ ਸੌ ਤੋਂ ਚਾਰ ਹਜ਼ਾਰ ਵਿਕੀ, ਭਾਈ ਹੁਣ ਬਾਈ ਸੌ ਰੁਪਏ ਵੇਚ ਕੇ ਕਿਸਾਨ ਨੂੰ ਕਿਹੜਾ ਕੋਈ ਫਾਇਦਾ ਹੋ ਜੂ? ਸੋ ਇਹ ਸਮੱਸਿਆ ਵੀ ਹੈਗੀ। ਡੀਏਪੀ ਦਾ ਅੱਡ ਕ੍ਰਾਈਸਿਸ ਹੈ, ਇਹ ਤਾਂ ਸੌਖੇ ਦੇਖੋ, ਮੈਂ ਕਹਿੰਦਾ ਸਮਝਣ ਵਾਲੀਆਂ ਗੱਲਾਂ, ਅਸੀਂ ਖਪਤਕਾਰ ਹਾਂ ਡੀਏਪੀ ਦੇ, ਅਸੀਂ ਪੂਰਾ ਰੇਟ ਭਰਦੇ, ਸਾਨੂੰ ਚੀਜ਼ ਨਹੀਂ ਮਿਲ ਰਹੀ ਪਈ। ਇਹ ਡੀਏਪੀ ਦੀ ਜਿੰਨੀ ਖਰੀਦ ਵੇਚ ਹੁੰਦੀ ਹੈ, ਸਰਕਾਰ ਦੀਆਂ ਆਪਦੀਆਂ ਕੰਪਨੀਆਂ ਲੱਗੀਆਂ ਹੋਈਆਂ ਨੇ। ਇਹ ਪੰਜਾਬ ਵਿੱਚ ਪਹਿਲੀ ਵਾਰ ਇੰਨੀ ਵੱਡੀ ਪੱਧਰ ਤੇ ਸੈਂਪਲ ਫੇਲ ਹੋ ਗਏ। ਅਜੇ ਤੱਕ ਪੰਜਾਬ ਸਰਕਾਰ ਦੱਸੇ ਵੀ ਕਿਹੜੀ ਫਰਮ ਦਾ ਲਾਇਸੈਂਸ ਕੈਂਸਲ ਕੀਤਾ, ਕਿਹੜੀ ਫਰਮ ਦੇ ਖਿਲਾਫ ਕੋਈ ਕਾਰਵਾਈ ਕੀਤੀ। ਕੋਈ ਕਾਰਵਾਈ ਨਾ ਕਾਰਵਾਈ ਕਰਕੇ ਉਹ ਇਹ ਦੱਸ ਰਹੇ ਨੇ ਵੀ ਅਗਲੀ ਵਾਰ ਵੀ ਤੁਹਾਨੂੰ ਡੀਏਪੀ ਨਕਲੀ ਮਿਲੂਗੀ। ਔਰ ਡੀਏਪੀ ਦਾ ਕ੍ਰਾਈਸਿਸ ਆ ਵੱਡੇ ਪੱਧਰ ਤੇ, ਬਲੈਕ ਹੋਣੀ ਆ ਪੰਜਾਬ ਦੇ ਵਿੱਚ। ਕਰਜ਼ਈ ਕਿਸਾਨ ਆ, ਗਰੀਬ ਕਿਸਾਨ ਆ, ਇੱਕ ਤਾਂ ਪਹਿਲੋਂ ਨਹੀਂ ਸਾਨੂੰ ਪੂਰਾ ਮਿਲ ਰਿਹਾ ਤੇ ਇੱਕ ਬਲੈਕ ਡੀਏਪੀ ਤੋਂ ਅਸੀਂ ਇਹਦੇ ਤੇ ਵੀ ਸਰਕਾਰ ਨੂੰ ਗੁਹਾਰ ਲਾਈ ਹੋਈ ਆ ਵੀ ਇਹ ਮਸਲੇ ਦਾ ਹੱਲ ਕਰੋ। ਤੀਸਰਾ ਹੈਗਾ ਪਰਾਲੀ ਵਾਲਾ ਮਸਲਾ। ਇਹ ਪਰਾਲੀ ਵਾਲੇ ਮਸਲੇ ਨੂੰ ਜਿਵੇਂ ਮੈਂ ਅੱਜ ਵੀ ਕਹਿੰਦਾ ਦੁੱਖ ਆ ਸਾਨੂੰ ਵੀ ਜਿਵੇਂ ਖਲਨਾਇਕ ਸਾਨੂੰ ਮੀਡੀਆ ਤੇ ਬਣਨਾ ਸੀ। ਮੈਂ ਕਹਿੰਦਾ ਇੱਕ ਇੱਕ ਲੌਜੀਕਲੀ ਗੱਲ ਦੇਖੋ ਵੀ ਜਿਹੜਾ ਵਰਤਮਾਨ 'ਚ ਵਿਗਿਆਨਿਕ ਖੋਜਾਂ ਨੇ ਵੀ ਜਿਹਦੀ ਪਰਾਲੀ ਮੰਨ ਲਓ ਜੇ ਅੱਗ ਵੀ ਲੱਗ ਜੇ, ਭਾਵੇਂ ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ, ਦੋ ਪਰਸੈਂਟ ਪ੍ਰਦੂਸ਼ਣ ਹੋਣਾ। ਜਿਹੜੇ ਬੰਦੇ ਨੇ ਦੋ ਪਰਸੈਂਟ ਵਰਤਮਾਨ 'ਚ ਅਕਤੂਬਰ ਐਂਡ ਨਵੰਬਰ 'ਚ ਪ੍ਰਦੂਸ਼ਣ ਕਰਨਾ, ਉਹ ਤਾਂ ਇਸ ਵੇਲੇ ਚੈਨਲਾਂ ਦੀਆਂ ਖਬਰਾਂ ਬਣਨੀਆਂ, ਲੀਡਿੰਗ ਖਬਰਾਂ, ਤੇ ਕੇਂਦਰ ਵਾਲੇ ਅਫਸਰ ਲੱਗੇ ਹੋਏ ਆ ਕੱਲੇ ਕੱਲੇ ਦੇ ਮਗਰ ਵੀ ਕਿੱਥੇ ਆ ਉਹ ਭਾਈ। ਜਿਹੜੇ ਇਕਵੰਜਾ ਪਰਸੈਂਟ ਇੰਡਸਟਰੀ ਪੋਲੂਸ਼ਨ ਕਰ ਰਹੀ ਆ, ਉਹਦੇ ਤੇ ਕਦੀ ਡਿਬੇਟ ਹੀ ਨਹੀਂ ਅਸੀਂ ਸੁਣੀ ਹੈਗੀ। ਜਿਹੜੇ ਪੱਚੀ ਪਰਸੈਂਟ ਆਵਾਜਾਈ ਦੇ ਸਾਧਨਾਂ ਕਰਕੇ ਦੇਸ਼ ਵਿੱਚ ਪ੍ਰਦੂਸ਼ਣ ਹੁੰਦਾ, ਪਚੱਤਰ ਪਰਸੈਂਟ ਹੋ ਗਿਆ, ਉਹਦੇ ਤੇ ਕਦੀ ਡਿਬੇਟ ਨਹੀਂ। ਰਸੋਈ ਦੇ ਬਹੁਤ ਸਾਰੇ ਕਾਰਨ ਨੇ ਪ੍ਰਦੂਸ਼ਣ ਦੇ, ਅਠਾਨਵੇਂ ਪਰਸੈਂਟ ਕਾਰਨਾਂ ਤੇ ਕੋਈ ਡਿਬੇਟ ਨਹੀਂ ਹੈ। ਤੋ ਸਾਨੂੰ ਲੱਗਦਾ ਹੈ ਪ੍ਰਦੂਸ਼ਣ ਦਾ ਮੁੱਦਾ ਘੱਟ, ਕੇਂਦਰ ਵਰਸਸ ਸਟੇਟ, ਪੰਜਾਬੀ ਵਰਸਸ ਕੇਂਦਰ, ਇਹ ਪੋਲੀਟੀਕਲ ਇਸ਼ੂ ਜ਼ਿਆਦਾ ਹੈਗਾ। ਸਾਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ। ਔਰ ਦੁੱਖ ਦੀ ਗੱਲ ਆ ਵੀ ਕੀ ਅਦਾਲਤਾਂ ਨੂੰ ਇੰਨਾ ਦਿਨਾਂ 'ਚ ਚੇਤਾ ਆਉਂਦਾ, ਹੁਣ ਹੀ ਹੀਅਰਿੰਗ ਹੁੰਦੀ ਆ। ਗੰਨੇ ਦਾ ਬਹੁਤ ਵੱਡਾ ਯੋਗਦਾਨ ਆ, ਤੇ ਜੇ ਤੁਸੀਂ ਗੰਨੇ ਪੈਦਾਵਾਰ ਕਰਨ ਵਾਲੇ ਕਿਸਾਨਾਂ ਨੂੰ ਉਹਦਾ ਬਕਾਇਆ ਨਹੀਂ ਦਿਓਗੇ, ਉਹਨਾਂ ਨੂੰ ਇੰਨੀਆਂ ਜ਼ਿਆਦੀਆਂ ਮੁਸ਼ਕਲਾਂ ਹੋਣਗੀਆਂ, ਮੈਨੂੰ ਨਹੀਂ ਲੱਗਦਾ ਕੋਈ ਗੰਨਾ ਫਿਰ ਪੈਦਾ ਕਰੂਗਾ ਜਾਂ ਗੰਨੇ ਵਾਲੇ ਪਾਸੇ ਵਧੂਗਾ। ਜੇ ਗੰਨੇ ਨਾਲ ਜੁੜੀਆਂ ਸਮੱਸਿਆਵਾਂ ਦਾ ਆਪਾਂ ਹੱਲ ਕਰ ਦਿੰਦੇ ਆ, ਤਾਂ ਹੀ ਗੰਨੇ ਵਾਲੇ ਪਾਸੇ ਲੋਕ ਜਾਣਗੇ ਤੇ ਅਸੀਂ ਕਣਕ ਝੋਨੇ ਵਾਲੇ ਚੱਕਰ ਦੇ ਵਿੱਚੋਂ ਬਾਹਰ ਆਵਾਂਗੇ। ਅਸੀਂ ਸਰਕਾਰ ਨੂੰ ਬਹੁਤ ਵਾਰੀ ਕਿਹਾ, ਇਹ ਬੰਬੇ ਜਾਂਦੇ ਨੇ ਜੀ, ਹੋਰਨਾਂ ਕੰਟਰੀਆਂ ਵਿੱਚ ਜਾਂਦੇ ਨੇ ਵੀ ਅਸੀਂ ਬਾਹਰੋਂ ਇਨਵੈਸਟਮੈਂਟ ਕਰਨੀ ਆ ਜੀ, ਸਾਡੇ ਰੁਜ਼ਗਾਰ ਆਵੇ। ਅਸੀਂ ਬਕਾਇਦਾ ਕਿਹਾ ਤੁਹਾਡੇ ਤਾਂ ਰੁਜ਼ਗਾਰ ਖੜਾ ਵਾ, ਗੰਨਾ ਫਸਲ ਕੱਲਾ ਫਸਲ ਨਹੀਂ, ਰੁਜ਼ਗਾਰ ਵੀ ਹੈ, ਇੰਡਸਟਰੀ ਵੀ ਆ। ਤੁਸੀਂ ਆਪ ਦੇ ਜਿਹੜੀਆਂ ਇੱਥੇ ਮਿੱਲਾਂ ਉਹ ਤਾਂ ਬੰਦ ਕਰਾਉਣ ਨੂੰ ਫਿਰਦੇ ਜੇ ਵੀ ਜਿਹੜਾ ਰੁਜ਼ਗਾਰ ਇੱਥੇ ਮਿਲ ਰਿਹਾ, ਔਰ ਬਾਹਰੋਂ ਕਿਹੜੇ ਹਿਸਾਬ ਨਾਲ ਪ੍ਰਾਈਵੇਟ ਕਾਰਪੋਰੇਟ ਨੂੰ ਵਾਜਾਂ ਮਾਰਦੇ ਜੇ। ਤੋ ਇਸ ਕਰਕੇ ਅੱਜ ਦੀ ਪੀਸੀਸੀ ਵੀ ਸਰਕਾਰ ਨੂੰ ਵਾਰਨਿੰਗ ਦੇਣ ਆਏ ਆ ਔਰ ਤੁਹਾਡੇ ਮਾਧਿਅਮ ਨਾਲ ਤੁਹਾਡੇ ਚੈਨਲਾਂ ਤੇ ਸਾਡੀ ਆਲੋਚਨਾ ਬਹੁਤ ਹੁੰਦੀ ਆ ਵੀ ਇਹ ਸੜਕਾਂ ਜਾਮ ਕਰ ਦਿੰਦੇ, ਰੇਲਾਂ ਜਾਮ ਕਰ ਦਿੰਦੇ ਆ ਜੀ, ਆਮ ਜਨਤਾ ਨੂੰ ਮੁਸ਼ਕਲ ਹੁੰਦੀ ਆ। ਸੱਚੀਓ ਅਸੀਂ ਅੱਜ ਕਹਿਣ ਆਏ ਆ ਵੀ ਭਾਈ ਨਿਬੜ ਜਾਓ ਬਹਿ ਕੇ ਸਾਡੇ ਨਾਲ ਤੇ ਇਹ ਅਠਾਈ ਕਰੋੜ ਰੁਪਇਆ ਸਾਨੂੰ ਦੇ ਦਿਓ, ਨਹੀਂ ਤਾਂ ਫਿਰ ਭਾਈ ਕੁਛ ਨਾ ਕੁਛ ਇਹ ਮਰਦਾ ਕੀ ਨਹੀਂ ਕਰਦਾ, ਫਿਰ ਉਹਨੇ ਕਿੰਨਾ ਕੁ ਚਿਰ ਸਹੀ ਜਾਊਗਾ। ਕਿਤੇ ਨਾ ਕਿਤੇ ਜਾ ਕੇ ਤਾਂ ਵੀ ਉਹਨੂੰ ਵੀ ਗੁੱਸਾ ਆਊਗਾ ਵੀ ਸਾਡੇ ਵੀ ਕਿਸਾਨ ਤਾਂ ਜਵਾਬਦੇਹੀ ਮੰਗਦੇ ਨੇ ਵੀ ਇਹ ਕਿੰਨੀ ਕੁ ਵਾਰ ਤੁਸੀਂ ਝੂਠਾ ਮੂਠਾ ਸਾਡੇ ਨਾਲ ਐਗਰੀਮੈਂਟ ਕਰਾਓਗੇ ਜਾਂ ਕਦੋਂ ਸਾਨੂੰ ਪੈਸੇ ਮਿਲਣਗੇ। ਤਾਂ ਇਹ ਵਾਰਨਿੰਗ ਆ ਪੰਜਾਬ ਸਰਕਾਰ ਨੂੰ ਕਿ ਉਹ ਤੁਰੰਤ ਕਾਰਵਾਈ ਕਰਕੇ, ਇਹ ਤਾਂ ਇੱਕ ਡੀਸੀ ਨੂੰ ਜਿਹੜਾ can act ਆ ਉਹ ਚ ਡੀਸੀ ਨੂੰ ਆਰਡਰ ਨੇ ਵੀ ਡੀਸੀ ਮਿਲ ਮਿਲ ਬੰਦ ਕਰਾ ਸਕਦਾ ਜੇ ਬਕਾਇਆ ਨਾ ਦਿੱਤਾ ਜਾਵੇ, ਤਾਂ ਡੀਸੀ ਕਰ ਕਰ ਸਕਦੇ ਨੇ। ਤੇ ਇਸ ਕਰਕੇ ਕਾਰਵਾਈ ਕਰਕੇ ਤੁਰੰਤ ਕਿਸਾਨਾਂ ਦਾ ਜਿਹੜਾ ਬਕਾਇਆ ਉਹਨਾਂ ਦੇ ਖਾਤਿਆਂ 'ਚ ਪਾਉਣਾ ਚਾਹੀਦਾ। ਪਹਿਲੀ ਤਾਂ ਸਾਡੀ ਇਹ ਗੱਲ ਹੈਗੀ। ਦੂਸਰਾ, ਤੁਸੀਂ ਜਿਵੇਂ ਜਾਣਦੇ ਹੋ ਤਿੰਨ ਅਕਤੂਬਰ ਨੂੰ ਪੂਰੇ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਹੈ ਸਾਡਾ। ਕਿਉਂ ਆ? ਇੱਕ ਤਾਂ ਲਖੀਮਪੁਰ ਖੀਰੀ ਵਾਲਾ ਜਿਹੜਾ ਮਸਲਾ ਵਾ ਉਹਦਾ ਸਾਨੂੰ ਇਨਸਾਫ ਨਹੀਂ ਮਿਲਿਆ। ਅਹ ਭਾਜਪਾ ਦੇ ਸਾਬਕਾ ਮੰਤਰੀ ਉਹਦੇ ਹੋਣਹਾਰ ਸੁਪੁੱਤਰ ਨੇ ਜਿਵੇਂ ਥਾਰ ਗੱਡੀ ਚਾੜ੍ਹ ਕੇ ਸਾਡੇ ਕਿਸਾਨਾਂ ਤੇ ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਸੀਗਾ, ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਮਿਲਿਆ ਹੈਗਾ। ਸਾਨੂੰ ਤਾਂ ਇਹ ਨਹੀਂ ਲੱਗਦਾ ਵੀ ਕੋਰਟ ਕਿਹੜੇ ਢੰਗ ਨਾਲ ਇਹ ਚੀਜ਼ ਨੂੰ ਦੇਖਦਾ ਹੈਗਾ। ਇੱਕ ਤਾਂ ਹੁੰਦਾ ਵੀ ਕੋਰਟ ਕੋਲੇ ਕੋਈ ਸਬੂਤ ਨਹੀਂ ਹੈਗੇ, ਪ੍ਰੂਫ ਨਹੀਂ ਹੈਗੇ, ਦੁਨੀਆ ਦੇਖ ਰਹੀ ਆ ਵੀ ਗੱਡੀ ਆ ਰਹੀ ਆ ਸਾਹਮਣੇ ਦਰੜ ਕੇ ਜਾ ਰਹੀ ਆ, ਤੇ ਫਿਰ ਦੋਸ਼ੀਆਂ ਨੂੰ ਜ਼ਮਾਨਤਾਂ ਦੇ ਦੇਣੀਆਂ ਔਰ ਇਹਦਾ ਇਹਦਾ ਫਾਸਟ ਟਰੈਕ ਦੇ ਵਿੱਚ ਜਾ ਕੇ ਮਸਲੇ ਦਾ ਹੱਲ ਨਾ ਕਰਨਾ, ਮਤਲਬ ਮੈਨੂੰ ਲੱਗਦਾ ਇਹ ਗਾਹਾਂ ਵੀ ਘਟਨਾ ਵਾਪਰਨ ਦੀਆਂ ਗੁੰਜਾਇਸ਼ਾਂ ਵਧਾਉਂਦਾ ਵਾ। ਤੇ ਇਸ ਕਰਕੇ ਇਸ ਮੁੱਦੇ ਤੇ ਤੇ ਜਿਹੜੀਆਂ ਮੋਰਚੇ ਦੀਆਂ ਬਾਰਾਂ ਮੰਗਾਂ ਵਾ ਉਹਦੇ ਵਿੱਚੋਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਜਿਹੜਾ ਸਭ ਤੋਂ ਵੱਡਾ ਮਸਲਾ ਸਾਡਾ ਸੀ ਟੂ ਫਿਫਟੀ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ, ਔਰ ਇਹ ਤੋਂ ਗਾਹਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ, ਫਸਲੀ ਬੀਮਾ ਯੋਜਨਾ ਇਹ ਚਲਾਈ ਜਾਵੇ, ਇਹਦੇ ਨਾਲ ਦੀ ਨਾਲ ਜਿਵੇਂ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਮਜ਼ਦੂਰਾਂ ਦੀ ਨਰੇਗਾ, ਤਕਰੀਬਨ ਹੋਰ ਮਸਲੇ ਬਾਰਾਂ ਮੰਗਾਂ ਸਾਡੀਆਂ, ਉਹਨਾਂ ਮੰਗਾਂ ਤੇ ਦੇਸ਼ ਵਿਆਪੀ ਅੰਦੋਲਨ ਤਿੰਨ ਅਕਤੂਬਰ ਨੂੰ ਹੋਊਗਾ। ਤੁਹਾਡੇ ਮਾਧਿਅਮ ਨਾਲ ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ ਇਸ ਰੇਲ ਰੋਕੋ ਅੰਦੋਲਨ ਵਿੱਚ ਜਿਹੜਾ ਬਾਰਾਂ ਤੀਹ ਤੋਂ ਲੈ ਕੇ ਦੋ ਵੱਜ ਕੇ ਤੀਹ ਮਿੰਟ ਤੱਕ ਦੋ ਘੰਟੇ ਲਈ ਅਸੀਂ ਸਿੰਬੋਲਿਕ ਕੀਤਾ ਸੀਗਾ ਵੀ ਲੋਕਾਂ ਨੂੰ ਬਾਹਲੀ ਪਰੇਸ਼ਾਨੀ ਨਾ ਆਵੇ, ਉਹ ਕੀਤਾ ਜਾਊਗਾ। ਉਹ ਜਿਹੜੀਆਂ ਮੇਰੇ ਕੋਲ ਖਬਰਾਂ ਅਜੇ ਤੱਕ ਤਾਮਿਲਨਾਡੂ 'ਚ, ਮੱਧ ਪ੍ਰਦੇਸ਼ ਦੇ ਵਿੱਚ, ਇਸ ਤਰੀਕੇ ਨਾਲ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ ਤੇ ਪੰਜਾਬ 'ਚ ਤਾਂ ਹੋਊਗਾ। ਦੋਵਾਂ ਫੋਰਮਾਂ ਦਾ ਜਿਹੜਾ ਐਲਾਨ ਆ ਵੀ ਉਹ ਲਗਭਗ ਬਾਈ ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ ਇਹ ਦੇਸ਼ ਵਿਆਪੀ ਅੰਦੋਲਨ ਸਾਡਾ ਹੋਊਗਾ। ਉਹਦੇ ਲਈ ਵੀ ਅਪੀਲ ਕਰਨੀ ਸੀ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਲੋਕ ਉਹਨਾਂ ਵਿੱਚ ਸ਼ਮੂਲੀਅਤ ਕਰਨ। ਇਹਦੇ ਨਾਲ ਜਿਹੜਾ ਹੁਣ ਜਿਹੜਾ ਮੌਕੇ ਤੇ ਸਾਡੇ ਸਾਹਮਣੇ ਸੰਕਟ ਆ ਰਿਹਾ, ਇੱਕ ਤਾਂ ਹੈਗਾ ਝੋਨੇ ਦੀ ਖਰੀਦ ਦਾ। ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੇ ਕੱਲ ਖੇਤੀਬਾੜੀ ਮੰਤਰੀ ਨੇ ਆਪਣੇ ਦਾਅਵੇ ਸੀ ਉਹਨਾਂ ਦੇ ਵੀ ਅਸੀਂ ਅੱਜ ਜਿਹੜੀ ਆ ਉਹ ਝੋਨੇ ਦੀ ਖਰੀਦ ਸ਼ੁਰੂ ਕਰਵਾ ਦੇਵਾਂਗੇ।
ਅਸੀਂ ਕਹਿੰਦੇ ਚੱਲ ਐਂ ਹੀ ਹੋਵੇ ਕਿ ਪੰਜਾਬ ਸਰਕਾਰ ਦੇ ਦਾਅਵੇ ਸੱਚੇ ਹੋ ਜਾਣ, ਪਰ ਜਿੱਥੋਂ ਤੱਕ ਗਰਾਊਂਡ ਰਿਐਲਿਟੀ ਆ ਵੀ ਮੌਕੇ ਦੀ ਪੋਜੀਸ਼ਨ ਕੀ ਆ, ਸਾਨੂੰ ਨਹੀਂ ਲੱਗਦਾ ਖਰੀਦ ਅੱਜ ਸ਼ੁਰੂ ਹੋ ਪਾਊਗੀ। ਉਹਦੇ ਕਾਰਨ ਇਹ ਆ ਵੀ ਆੜ੍ਹਤੀਏ ਹੜਤਾਲ ਤੇ ਨੇ। ਉਹਨਾਂ ਦਾ ਆਪਣਾ ਮੁੱਦਾ ਵਾ ਵੀ ਇੱਕ ਤਾਂ ਉਹਨਾਂ ਦਾ ਕਮਿਸ਼ਨ ਨੂੰ ਲੈ ਕੇ ਮਸਲਾ, ਇੱਕ ਉਹਨਾਂ ਦੇ ਹੋਰ ਇਹਨਾਂ ਮਸਲੇ ਹੈਗੇ ਜਿਨ੍ਹਾਂ ਕਰਕੇ ਉਹ ਅੜੇ ਹੋਏ ਹੈਗੇ ਆ। ਉਹ ਕਹਿੰਦੇ ਵੀ ਤੁਸੀਂ ਸਾਨੂੰ ਜਬਰੀ ਬੋਰੀਆਂ 'ਚ ਜਾਂ ਝੋਨਾ ਤੋਲਣ ਵਾਸਤੇ ਕਹੋਗੇ, ਅਗਲੇ ਬੰਨੇ ਲਿਫਟਿੰਗ ਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਜਿਹੜੇ ਮਿਲਰਸ ਨੇ ਜਿੱਥੇ ਸੈਲਰਾਂ ਤੇ ਝੋਨਾ ਲੱਗਣਾ, ਉਹ ਕਹਿੰਦੇ ਵੀ ਸਾਡੇ ਕੋਲ ਸਪੇਸ ਨਹੀਂ ਹੈਗੀ, ਜਗ੍ਹਾ ਨਹੀਂ ਹੈਗੀ, ਕਿਉਂਕਿ ਕੇਂਦਰ ਨੇ ਸਮੇਂ ਸਿਰ ਸਾਡੇ ਚੌਲ ਚੱਕੇ ਨਹੀਂ ਹੈਗੇ। ਤੋ ਜਿਹੜਾ ਪੰਜਾਬ ਸਰਕਾਰ ਨੇ ਲਿਖਿਆ ਸੀ ਵੀ ਵੀਹ ਲੱਖ ਐਲਐਮਟੀ ਜਿਹੜਾ ਚੌਲ ਆ ਉਹ ਦਸੰਬਰ ਤੱਕ ਚੱਕਿਆ ਜਾਵੇ, ਜਿਹੜਾ ਉਹਨਾਂ ਦੀ ਖਬਰ ਆ ਉਹ ਪੰਦਰਾਂ ਲੱਖ ਐਲਐਮਟੀ ਚੌਲ ਚੱਕਣ ਦੀ ਗੱਲ ਕਰ ਰਹੇ ਆ। ਪੰਜਾਬ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਆ ਵੀ ਇਹ ਮਸਲੇ ਦਾ ਹੱਲ ਹੋ ਜਾਊਗਾ, ਪਰ ਵਕਤੀ ਤੌਰ ਤੇ ਸਾਨੂੰ ਕੋਈ ਹੱਲ ਹੁੰਦਾ ਨਜ਼ਰ ਆਉਂਦਾ ਨਹੀਂ ਹੈ ਵੀ ਇਹ ਚੀਜ਼ਾਂ ਕਿਤੇ ਸਿਰੇ ਲੱਗ ਜਾਣਗੀਆਂ। ਤੇ ਇਸ ਕਰਕੇ ਸਾਡਾ ਵੀ ਕਹਿਣਾ ਵੀ ਜੇ ਮੰਡੀਆਂ ਵਿੱਚ ਝੋਨਾ ਨਾ ਚੱਕਿਆ ਗਿਆ, ਜੇ ਸਮੱਸਿਆ ਆਈ, ਜਿਵੇਂ ਹਜੇ ਮੰਡੀਆਂ 'ਚ ਝੋਨਾ ਆ ਹੀ ਨਹੀਂ ਰਿਹਾ, ਸ਼ਾਇਦ ਪਟਿਆਲੇ ਜ਼ਿਲ੍ਹੇ 'ਚ ਜ਼ਿਆਦਾਤਰ ਆਊਗਾ, ਕੁਝ ਜ਼ਿਲ੍ਹਿਆਂ 'ਚ ਆ ਰਿਹਾ, ਕੁਝ ਲੀਗਲੀ ਕਾਨੂੰਨ ਕਹਿੰਦਾ, ਕਾਨੂੰਨ ਬਿਲਕੁਲ ਕਹਿੰਦਾ, ਸਪਸ਼ਟ ਹੈ ਕਾਨੂੰਨ, ਪਰ ਫਿਰ ਵੀ ਜਿਹੜਾ ਪੰਜਾਬ ਸਰਕਾਰ ਦਾ ਪ੍ਰਦੂਸ਼ਣ ਕੰਟਰੋਲ ਬੋਰਡ ਆ, ਮੈਂ ਕਈ ਵਾਰੀ ਸ਼ਬਦ ਕਹਿ ਦਿਓ ਚੋਂ ਕੰਟਰੋਲ ਕਰ ਦਿਓ, ਪ੍ਰਦੂਸ਼ਣ ਬੋਰਡ ਉਹਨੂੰ ਕਹਿ ਦਿਓ, ਇਹ ਤਾਂ ਕੋਈ ਕਾਰਵਾਈ ਨਹੀਂ ਜੀ ਕਰਦਾ ਹੈਗਾ ਉਹਨਾਂ ਦੇ ਖਿਲਾਫ। ਬਹੁਤ ਸਾਰੀਆਂ ਹੋਰ ਹੀ ਮਸਲੇ ਆ। ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸਾਨ ਇਹ ਗੱਲ ਕਹਿ ਕੇ ਬਚਣਾ ਚਾਹੁੰਦੇ ਪ੍ਰਦੂਸ਼ਣ ਤੋਂ, ਅਸੀਂ ਤਾਂ ਕਹਿੰਦੇ ਸਾਡੇ ਇਸ ਮਸਲੇ ਦਾ ਤੁਹਾਡੇ ਕੋਲ ਹੱਲ ਹੈ ਨਹੀਂਗਾ। ਅਸੀਂ ਤਾਂ ਸਾਲਾਨਾ ਸੱਤ ਪਰਸੈਂਟ ਪ੍ਰਦੂਸ਼ਣ ਕਰ ਰਹੇ ਹਾਂ, ਪਰ ਉੱਥੇ ਉੱਥੇ ਇੰਡਸਟਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਜੀ।
ਪੈਰਾਮੀਟਰ ਤੁਹਾਡੇ ਹਿਸਾਬ ਨਾਲ ਵੱਖ ਵੱਖ।
ਕਿਉਂ ਨਹੀਂ ਜੀ? ਇੰਡਸਟਰੀ ਖਿਲਾਫ ਤਾਂ ਕੋਈ, ਮੈਂ ਕਹਿੰਦਾ ਇੱਕ ਇੱਕ ਥਾਂ ਅਸੀਂ ਬੰਦੇ ਭੇਜੇ ਚੈੱਕ ਕਰਨ ਗਏ, ਉਹਨਾਂ ਕੁੱਤੇ ਛੱਡਤੇ ਜੀ ਉੱਥੇ, ਤਗੜਾ ਇੰਡਸਟਰੀ ਵਾਲਾ ਸੀ ਜਿਹੜੀ ਉੱਧਰ ਤਾਂ ਪੋਲੂਸ਼ਨ ਵਾਲੇ ਮੂਵ ਨਹੀਂ ਕਰਦੇ ਸੀ, ਕਹਿੰਦੇ ਤੁਹਾਡੇ ਨਾਲ ਅਸੀਂ ਜਾਂਦੇ ਆ, ਆ ਫੈਕਟਰੀ ਦੇ ਇੰਟਰ ਹੋਵੋ ਵੱਲੋਂ ਗੇਟ ਨਹੀਂ ਖੋਲਦੇ। ਆਪਣੇ ਅੰਮ੍ਰਿਤਸਰ ਦੇ ਵਿੱਚ ਤਾਂ ਡੀਸੀ ਕੋ ਅਸੀਂ ਇਨਕੁਆਇਰੀ ਕਰਾ ਕੇ ਪੁਲਿਸ ਨਾਲ ਲਈ, ਉਹਨਾਂ ਕੁੱਤੇ ਛੱਡਤੇ ਜੀ ਜਦੋਂ ਪੋਲੂਸ਼ਨ ਵਾਲੇ ਗਏ, ਉਹ ਤਾਂ ਐਂ ਕਰਦੇ ਅਗਲੇ ਬੰਨੇ।
ਦੇਖੋ ਸਾਹਿਬ, ਤੁਸੀਂ ਇਹ ਵੱਖ-ਵੱਖ ਜਿਹੜਾ ਕਰਦੇ ਪਏ ਹੋ, ਜਿੰਨੀਆਂ ਮੰਗਾਂ ਨੇ, ਸਟੇਟ ਸਰਕਾਰ ਨੂੰ ਕਿੱਥੇ ਵੇਖਦੇ ਪਏ ਹੋ? ਹਾਲਾਂਕਿ ਪਿਛਲੇ ਦਿਨਾਂ ਵੀ ਜਦੋਂ ਮੁੱਖ ਮੰਤਰੀ ਸਾਹਿਬ ਹੋਰਾਂ ਦੇ ਤੁਹਾਡੇ ਨਾਲ ਮੀਟਿੰਗ ਹੋਈ ਤੇ ਉਹਨਾਂ ਨੇ ਆਪਣੇ ਆਪ ਨੂੰ ਵਿਚੋਲਾ ਦੱਸਿਆ। ਸਟੇਟ ਦੀ ਇਸ ਵਕਤ ਜਿਹੜੀ ਹੈ ਸਥਿਤੀ ਕੀ ਸਮਝਦੇ ਹੋ ਕਿ ਤੁਹਾਡੀਆਂ ਮੰਗਾਂ ਨੂੰ?
ਦੋ ਕਿਸਮ ਦੀਆਂ ਮੰਗਾਂ, ਇੱਕ ਤਾਂ ਹੈਗੀਆਂ ਜਿਹੜੀਆਂ ਡਿਪੈਂਡ ਕਰਦੀਆਂ ਪੰਜਾਬ ਸਰਕਾਰ ਨਾਲ, ਪੰਜਾਬ ਸਰਕਾਰ ਦੀਆਂ ਤੇ ਅਸੀਂ ਸਟੇਟ ਨੂੰ ਜ਼ਿੰਮੇਵਾਰ, ਜਿਵੇਂ ਖਰੀਦ ਵਾਲਾ ਸਵਾਲ ਹੈ, ਇਹ ਕਰਨਾ ਹੀ ਸਟੇਟ ਨੇ, ਠੀਕ ਹੈ। ਅੱਜ ਹਫੜਾ ਦਫੜੀ, ਅੱਜ ਕਿਉਂ ਮੀਡੀਆ 'ਚ ਵੀ ਮੁੱਖ ਮੰਤਰੀ ਸਾਹਿਬ ਜੀ ਸਿੱਧਾ ਡੀਸੀਆਂ ਨਾਲ ਗੱਲ ਕਰਨਗੇ? ਅਸੀਂ ਦੋ ਮਹੀਨੇ ਪਹਿਲਾਂ ਕਿਉਂ ਨਹੀਂ ਤੁਰਦੇ ਹੈਗੇ? ਜਾਂ ਆਪਾਂ ਸੈਂਟਰ ਦਾ ਕ੍ਰਿਟਿਸਿਜ਼ਮ ਕੀ ਕੀਤਾ ਕਦੀ ਵੀ ਸੈਂਟਰ ਸਾਡੇ ਚੌਲ ਨਹੀਂ ਚੱਕ ਰਿਹਾ ਜਾਂ ਇਹ ਨਹੀਂ ਹੋ ਰਿਹਾ? ਆਪਾਂ ਉਦੋਂ ਜਾਗਦੇ ਜਦੋਂ ਕ੍ਰਾਈਸਿਸ ਆ ਜਾਂਦਾ। ਇਹਦੇ ਵਾਸਤੇ ਗੰਨੇ ਦੀ ਪੇਮੈਂਟ ਵਾਸਤੇ ਜਿਹੜੇ ਲੋਕਲ ਇਹਨਾਂ ਦੇ ਇਸ਼ੂ ਹੈਗੇ ਨੇ, ਉਹਨਾਂ ਵਾਸਤੇ ਅਸੀਂ ਪੰਜਾਬ ਸਰਕਾਰ ਨੂੰ ਦੋਸ਼ੀ ਮੰਨਦੇ ਹਾਂ ਵੀ ਇਹ ਵੀ ਦੋਸ਼ੀ ਹੈਗੇ ਨੇ। ਸਾਡਾ ਭਾਈ ਜੀ ਕੋਈ ਵਿਚੋਲਾ ਵਿਚਾਲਾ ਨਹੀਂ ਹੈਗਾ। ਹਾਂ ਦੇਖੋ, ਨੀਅਤ ਖਰਾਬ, ਕੋਈ ਵਿਚੋਲਾ ਨਹੀਂ ਹੈਗਾ ਸਾਡਾ ਕਿਸਾਨਾਂ ਦਾ।
ਨੀਤੀ ਖਰਾਬ, ਨੀਤੀ ਖਰਾਬ ਜਾਂ ਨੀਅਤ ਖਰਾਬ?
ਉਹ ਜਦੋਂ ਮੁੱਦਾ ਬਣ ਜਾਂਦਾ ਰੋਟੀਆਂ ਸੇਕਦੇ ਨੇ।
ਨੀ- ਨੀਅਤ ਕਿਹਦੀ ਖਰਾਬ ਹੈ?
ਅਸੀਂ ਤੇ ਕਹਿੰਦੇ ਦੋਵਾਂ ਦੀ ਖਰਾਬ ਆ, ਕੇਂਦਰਾਂ ਦੀ ਵੀ ਖਰਾਬ ਆ ਤੇ ਪੰਜਾਬ ਵਾਲਿਆਂ ਦੀ ਵੀ ਖਰਾਬ ਆ।
ਹੋਰ ਕੋਈ ਸਵਾਲ ਜੀ?
ਪਰ ਜਿਹੜਾ ਤੁਸੀਂ ਜਦੋਂ ਮੋਰਚੇ ਤੇ ਬੈਠੇ ਸੀ ਦੋ ਹਜ਼ਾਰ ਇੱਕੀ ਚ, ਜਿਹੜਾ ਦੋ ਹਜ਼ਾਰ ਇੱਕੀ ਖਤਮ ਹੋਇਆ, ਵੀਹ ਹਜ਼ਾਰ ਸ਼ੁਰੂ ਹੋਇਆ, ਉਦੋਂ ਦੇ ਐਟੀਟਿਊਡ ਤੇ ਹੁਣ ਜਿਹੜੀ ਪੰਜਾਬ ਗਵਰਨਮੈਂਟ ਦੀ ਪਿਛਲੇ ਢਾਈ ਸਾਲ ਦੀ ਟੁਵਰਡਸ ਫਾਰਮਰ, ਜੋ ਤੁਹਾਨੂੰ ਉਦੋਂ ਆਸ ਲੱਗਦੀ ਸੀ, ਉਦੋਂ ਕਾਫੀ ਕਿਸਾਨ ਵੀ ਲੱਗਦਾ ਸੀ, ਤੇ ਹੁਣ ਵਾਲੇ 'ਚ ਕੀ ਤੁਹਾਡੀ ਕੀ ਫਰਕ ਹੈ ਆਬਜ਼ਰਵੇਸ਼ਨ?
ਆ ਦੇਖੋ, ਦੋ ਗੱਲਾਂ ਨੇ, ਮੈਂ ਇਹਦਾ ਵਿਅਕਤੀਗਤ ਹੀ ਜਵਾਬ ਦੂੰ, ਕੋਈ ਮੋਰਚਿਆਂ ਦਾ ਜਵਾਬ ਨਹੀਂ ਇਹ ਬਣਦਾ ਹੁੰਦਾ। ਜੋ ਮੈਂ ਆਬਜ਼ਰਵ ਕੀਤਾ ਵੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਸੀਗਾ, ਉਹ ਇਸ ਸੀਐਮ ਦੇ ਮੁਕਾਬਲੇ ਚੀਜ਼ਾਂ ਨੂੰ ਸਹੀ ਢੰਗ ਨਾਲ ਰੱਖ ਰਿਹਾ ਸੀ, ਠੀਕ ਹੈ, ਕੇਂਦਰ ਦੇ ਮੁਕਾਬਲੇ ਉਹਦੀ ਬਿਆਨਬਾਜ਼ੀ ਵੀ ਹੁੰਦੀ ਸੀ। ਜਿਹੜਾ ਹੁਣ ਵਾਲੇ ਮੁੱਖ ਮੰਤਰੀ ਆ, ਇਹ ਵਿਖਾਵਾ ਤਾਂ ਕਰਦੇ ਕਿਸਾਨਾਂ ਦੇ ਨਾਲ ਦਾ। ਅਸੀਂ ਦੋ ਤਿੰਨ ਗੱਲਾਂ ਕਹੀਆਂ ਵੀ ਸਾਡੇ ਤਾਂ ਹਰਿਆਣੇ ਦੇ ਹਰਿਆਣੇ ਵਾਲੇ ਅੰਦਰ ਆ ਕੇ ਨਾਕਾ ਲਾ ਕੇ ਬੈਠੇ, ਸੀਐਮ ਸਾਹਿਬ ਇਹ ਸਾਨੂੰ ਮਾਲ ਮਹਿਕਮਾ ਕਹਿ ਰਿਹਾ, ਤੇ ਤੁਸੀਂ ਉਹਦਾ ਖਿਲਾਫ ਪਰਚਾ ਕਰੋ ਵੀ ਸਾਡੀ ਟੈਰੀਟਰੀ ਨੂੰ ਕਿਉਂ ਇਸਤੇਮਾਲ ਕੀਤਾ, ਸਾਡੀ ਟੈਰੀਟਰੀ 'ਚ ਗੋਲੀ ਕਿਉਂ ਚੱਲ ਰਹੀ ਆ, ਸਾਡੀ ਟੈਰੀਟਰੀ ਦੇ ਵਿੱਚ ਡਰੋਨਾਂ ਰਾਹੀਂ ਬੰਬਾਰਡ ਕਿਉਂ ਹੋ ਰਹੀ ਆ। ਅਸੀਂ ਬਕਾਇਦਾ ਡੱਲੇਵਾਲ ਸਾਹਿਬ ਨੇ ਬਿਆਨ ਲਿਖ ਕੇ ਦਿੱਤਾ ਵੀ ਮੈਂ ਮੇਰਾ ਬਿਆਨ ਲੈ ਲਓ, ਕੱਲ ਐਫ ਆਈ ਆਰ ਕਰੋ। ਜਦੋਂ ਸ਼ੁਭਕਰਨ ਸ਼ਹੀਦ ਹੋ ਗਿਆ, ਉਦੋਂ ਜ਼ੀਰੋ ਐਫ ਆਈ ਆਰ ਤੇ ਵੀ ਦੇਖ ਲਓ ਕਿੰਨੇ ਦਿਨ ਉਹਦੀ ਲਾਸ਼ ਪਈ ਰਹੀ। ਤਾਂ ਮੈਨੂੰ ਲੱਗਦਾ ਵੀ ਜਿਹੜਾ ਇੱਕ ਸੀਐਮ ਨੂੰ ਪੰਜਾਬੀਆਂ ਦਾ ਸੀਐਮ ਬਣ ਕੇ ਧੜੱਲੇ ਨਾਲ ਲੜਨਾ ਚਾਹੀਦਾ ਕੇਂਦਰ ਦੇ ਖਿਲਾਫ। ਭਾਵੇਂ ਅਸੀਂ ਕੈਪਟਨ ਅਮਰਿੰਦਰ ਨੂੰ ਇਹ ਨਹੀਂ ਕਹਿੰਦੇ ਬਰੀ ਨਹੀਂ ਕਰਦੇ ਪਿਓ, ਬਟ ਉਹ ਕਿਸੇ ਹੱਦ ਤੱਕ ਇਹਦੇ ਨਾਲੋਂ ਚੰਗੇ ਢੰਗ ਨਾਲ ਚੀਜ਼ਾਂ ਨੂੰ ਰੱਖ ਰਿਹਾ ਸੀ। ਇਹ ਚੰਗੇ ਢੰਗ ਨਾਲ ਸਾਨੂੰ ਰੱਖਦੇ ਨਹੀਂ, ਜਾਂ ਸਾਨੂੰ ਲੱਗਦਾ ਡਰਦੇ ਨਜ਼ਰ ਆਉਂਦੇ ਵੀ ਸੈਂਟਰ ਦਾ ਦਬਾਅ ਹੀ ਇੰਨਾ ਮੰਨ ਰਹੇ ਕਈਆਂ ਚੀਜ਼ਾਂ ਦੇ ਵਿੱਚ। ਪੋਲੀਟੀਕਲ ਤੌਰ ਤੇ ਜਿਵੇਂ ਉਭਾਰਨਾ ਚਾਹੀਦਾ। ਮੈਂ ਤੁਹਾਨੂੰ ਤੀਜੇ ਸੀਐਮ ਦੀ ਗੱਲ ਕਰਦਾ, ਜਿਨ੍ਹਾਂ ਦੀ ਹੁਣ ਗਾਂਹ ਸਰਕਾਰ ਆਉਣ ਦੇ ਆਸ ਦੀ, ਉਹਦਾ ਸਿੱਧੇ ਉੱਥੋਂ ਸ਼ੁਰੂ ਹੁੰਦੇ ਨੇ ਵੀ ਸੈਂਟਰ ਸਾਡੀ ਦੁਸ਼ਮਣ ਆ ਜੀ, ਇਹਨਾਂ ਜੀ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਮੁਕਾਬਲੇ ਤਾਂ ਇਹਨਾਂ ਦੇ ਪ੍ਰਚਾਰ ਪ੍ਰੋਪਗੈਂਡਾ ਵਧੀਆ ਕਰ ਜਾਂਦੇ ਆ। ਸਾਡੇ ਵਾਲੇ ਸੀਐਮ ਨੂੰ ਤਾਂ ਸੈਂਟਰ ਦੇ ਖਿਲਾਫ ਪ੍ਰਚਾਰ ਪ੍ਰੋਪਗੈਂਡਾ ਵੀ ਨਹੀਂ ਕਰਨਾ ਆਉਂਦਾ ਵੀ ਕਈਆਂ ਮੁੱਦਿਆਂ ਤੇ ਸੀਐਮ ਨੇ ਬਿਆਨਬਾਜ਼ੀ।
ਨਹੀਂ, ਉਹ ਤਾਂ ਆਪਣੇ ਨੂੰ ਬੜਾ ਉਹ ਵੀ ਬੜਾ ਆਪਣੇ ਆਪ ਨੂੰ ਪੋਜੀਸ਼ਨ ਕਰਦੇ ਆ, ਇਹ ਵੀ ਕਹਿੰਦੇ ਆ ਵੀ ਇਸ ਤਰ੍ਹਾਂ ਕਰ ਰਿਹਾ ਸੈਂਟਰ ਪੰਜਾਬ ਦਾ।
ਨਾ ਨਾ, ਉਹਨਾਂ ਕਿਸਾਨਾਂ ਵਾਲੇ ਮਸਲੇ ਤੋਂ ਉਹਨਾਂ ਮੁਖਰ ਹੋ ਕੇ ਨਹੀਂ ਬੋਲਦੇ। ਤੁਸੀਂ ਕੋਈ ਬਿਆਨ ਲਿਆਓ ਉਹਨਾਂ ਦਾ। ਨਾ ਨਾ, ਮੈਂ ਤਾਂ ਉਹ ਵਿਚੋਲਾ ਸਾਡਾ ਕਹਿੰਦੇ ਨੇ, ਵਿਚੋਲਾ ਸਾਹਿਬ ਤਾਂ ਉਹਨਾਂ ਨਾਲ ਖੜਦੇ। ਜੋ ਜੋ ਪੰਜਾਬ 'ਚ ਘਟਨਾਵਾਂ ਸੀ ਤਾਂ ਪੰਜ ਸੱਤ ਬੰਦੇ ਇਹਨਾਂ ਦੇ ਬਾਰਡਰਾਂ ਤੋਂ ਹਰਿਆਣਾ ਗਵਰਨਮੈਂਟ ਦੇ ਜਾਂ ਦਿੱਲੀ ਦੀ ਸੀਆਈਡੀ ਦੇ ਫੜ ਕੇ ਫੜਾਤੇ ਵੀ ਆਹ ਸ਼ਰਾਰਤ ਕਰ ਰਹੇ ਆ, ਕੋਈ ਕਾਰਵਾਈ ਨਹੀਂ। ਇਹ ਕੋਈ ਐਫ ਆਈ ਆਰ ਲਿਖ ਲੈਂਦਾ ਵੀ ਤੁਹਾਡੇ ਬੰਦੇ ਪੰਜਾਬ ਦੀ ਟੈਰੀਟਰੀ 'ਚ ਆ ਕੇ ਸ਼ਰਾਰਤ, ਇਹਦਾ ਮਤਲਬ ਪੰਜਾਬ ਤੇ ਸੈਂਟਰ ਦਾ ਜੁਆਇੰਟ ਆਪਰੇਸ਼ਨ ਸੀ। ਅਸੀਂ ਤਾਂ ਸਪਸ਼ਟ ਪੁੱਛਿਆ ਇਹਨਾਂ ਨੂੰ ਵੀ ਇਹਦਾ ਜਵਾਬ ਦਿਓ ਵੀ ਤੁਹਾਡਾ ਤੇ ਸੈਂਟਰ ਦਾ ਜੁਆਇੰਟ ਆਪਰੇਸ਼ਨ ਸੀ, ਤੁਸੀਂ ਕੀ ਕੋਆਰਡੀਨੇਟ ਕਰ ਰਹੇ ਹੋ ਸੈਂਟਰ ਦੇ ਨਾਲ? ਤਾਂ
ਜਦੋਂ ਉਹ ਜਦੋਂ ਸ਼ੰਭੂ ਮੋਰਚੇ ਨੂੰ ਉੱਥੇ ਡੱਕਿਆ ਗਿਆ।
ਹਾਂ, ਫਿਰ ਤਾਂ ਅਸੀਂ ਤਾਂ ਕਹਿੰਦੇ ਨੇ ਵੀ ਜਦੋਂ ਤੁਹਾਡੇ ਵਾਲੇ ਪਾਸੋਂ ਫਰਕ ਲੱਗਦਾ ਕੀ ਕੋਆਰਡੀਨੇਟ ਕਰਦੇ ਜੀ ਫਿਰ। ਤਾਂ ਮੈਨੂੰ ਲੱਗਦਾ ਵੀ ਮੈਂ ਇਹ ਵਿਅਕਤੀਗਤ ਹੀ ਤੌਰ ਤੇ ਦੋਵਾਂ ਸਰਕਾਰਾਂ ਨੂੰ ਦੇਖਿਆ, ਅਸੀਂ ਨਹੀਂ ਕਹਿੰਦੇ ਕੋਈ ਕਮੀ ਕਾਂਗਰਸ 'ਚ ਨਹੀਂ, ਕਾਂਗਰਸ 'ਚ ਵੀ ਕਮੀ ਆ, ਕੈਪਟਨ ਅਮਰਿੰਦਰ 'ਚ ਵੀ ਕਮੀ ਆ, ਹੁਣ ਉਹ ਭਾਜਪਾ ਚਲਾ ਗਿਆ, ਬਟ ਇਹਦੇ ਨਾਲੋਂ ਵਧੀਆ ਰੱਖ ਟੱਕਦਾ ਸੀਗਾ ਸੀ। Thank you ਜੀ।